ਸੀਪੀ ਸਾਹਿਬ ਅ, ਧਨਪ੍ਰੀਤ ਅ, ਸ਼੍ਰੀਮਤੀ ਧਰਮਪ੍ਰੀਤ ਕੌਰ ਜੀ ਆਈਪੀਐਸ, ਕਮਿਸ਼ਨਰ ਆਫ police ਜਲੰਧਰ, ਇਹਨਾਂ ਦੇ ਦਿਸ਼ਾ ਨਿਰਦੇਸ਼ ਥੱਲੇ ਅ, ਅੱਜ ਏਸੀਪੀ ਮਾਡਲ ਟਾਊਨ ਔਰ ਐਸਐਚਓ ਮਾਡਲ ਟਾਊਨ ਜਿਹੜੀ ਆ ਇਹ ਬੜੀ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਇੱਕ ਦੋਸ਼ੀ ਅਸੀਂ ਅ, ਜਿਹਦਾ ਨਾਮ ਬਰਜੇਸ਼ ਮਿਸ਼ਰਾ, ਜੈ ਸ਼ੰਕਰ ਮਿਸ਼ਰਾ, ਵਾਸੀ ਮਕਾਨ ਨੰਬਰ ਬਾਨਵੇਂ, ਇਹ ਐਮਏਜੀ ਫਲੈਟਸ ਦਾ ਰਹਿਣ ਵਾਲਾ ਹੈਗਾ ਅ, ਜਲੰਧਰ ਦਾ। ਇਹ ਜੇ ਤੁਹਾਨੂੰ ਯਾਦ ਹੋਊਗਾ, ਅੱਜ ਤੋਂ ਦੋ ਸਾਲ ਪਹਿਲਾਂ ਇਹ Canada ਦੇ ਵਿੱਚ ਇੱਕ ਕਾਫੀ ਇੱਕ ਇਸ਼ੂ ਖੜਾ ਹੋਇਆ ਸੀਗਾ, ਜਿੱਥੇ ਬੱਚਿਆਂ ਨੂੰ ਜਾਲੀ Offer letter ਲਾ ਕੇ ਔਰ ਉਹਨਾਂ ਦੇ ਉੱਥੇ ਐਡਮਿਸ਼ਨਸ ਕਰਾਈਆਂ ਗਈਆਂ ਸੀਗੀਆਂ ਔਰ ਐਡਮਿਸ਼ਨ ਦੇ ਵਿੱਚ ਇਸ ਸ਼ਖਸ ਨੇ ਜਿਹੜਾ ਹੈਗਾ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਇਹ ਬੱਚੇ ਜਿਹੜੇ ਜਾਲੀ Offer letter ਤਿਆਰ ਕਰਕੇ ਉੱਥੇ ਉਹਨਾਂ Canada ਦੇ ਕਾਲਜਸ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਕਰਾਈ ਗਈ ਸੀਗੀ। ਔਰ ਉਸ ਐਡਮਿਸ਼ਨ ਤੋਂ ਬਾਅਦ ਜਦੋਂ ਉਹਨਾਂ ਬੱਚਿਆਂ ਦੀ ਇਹ ਸਟੱਡੀ ਲਾਗੇ ਹੋਈ, ਉਦੋਂ ਜਦੋਂ ਉਹਨਾਂ ਨੇ ਵੈਰੀਫਿਕੇਸ਼ਨ ਕਰਾਈ ਗਈ, ਇਹ ਜਿਹੜੇ ਜਿੰਨੇ Offer letter ਸੀਗੇ, ਇਹ ਸਾਰੇ ਜਾਲੀ ਪਾਏ ਗਏ। ਔਰ ਇਹ ਬੰਦੇ ਦੇ ਉੱਤੇ ਵੱਖ-ਵੱਖ ਤਰ੍ਹਾਂ ਦਾ ਜਿਹੜਾ ਹੈਗਾ ਛੇ ਨੰਬਰ ਡਿਵੀਜ਼ਨ ਦੇ ਵਿੱਚ ਨੌ ਮੁਕੱਦਮੇ ਦਰਜ ਹੋਏ ਸੀਗੇ ਔਰ ਇਹ ਬੰਦਾ Canada ਤੋਂ ਭੱਜ ਕੇ ਵਾਪਸ ਇੰਡੀਆ ਆ ਗਿਆ ਸੀਗਾ ਤੇ ਇਹਦੇ ਖਿਲਾਫ ਜਿਹੜੀ ਹੈ ਐਲਓਸੀ ਇਹ ਜਾਰੀ ਸੀਗੀ। ਔਰ ਇਹ ਬੰਦਾ ਜਿਹੜਾ ਹੈਗਾ ਹੁਣ ਦੁਬਾਰਾ ਫਿਰ Canada ਭੱਜਣ ਦੀ ਅਹ, ਭੱਜਣ ਵਾਲਾ ਸੀਗਾ, ਜਿੱਥੇ ਦਿੱਲੀ ਏਅਰਪੋਰਟ ਦੇ ਉੱਤੇ ਐਲਓਸੀ ਜਾਰੀ ਹੋਣ ਕਾਰਨ ਜਿਹੜਾ ਹੈਗਾ ਉੱਥੇ ਇਹ ਇੰਦਰਾ ਗਾਂਧੀ ਏਅਰਪੋਰਟ ਦੇ ਉੱਤੇ ਇਹਨੂੰ ਜਿਹੜਾ ਅਹ, ਅਹ, ਰੋਕਿਆ ਗਿਆ ਔਰ ਸਾਨੂੰ ਇਨਫੋਰਮ ਕੀਤਾ ਗਿਆ ਔਰ ਇਹਨੂੰ ਅਸੀਂ ਉੱਥੋਂ ਗ੍ਰਿਫਤਾਰ ਕਰਕੇ ਜਿਹੜਾ ਲਿਆਂਦਾ ਗਿਆ ਚੌਵੀ ਛੇ ਨੂੰ ਔਰ ਇਹਨੂੰ ਪੇਸ਼ ਕਰਕੇ ਜਿਹੜਾ ਹੈਗਾ ਇਹਦਾ police ਰਿਮਾਂਡ ਹਾਸਲ ਕੀਤਾ ਗਿਆ।
ਕਿੰਨੇ ਦਿਨ ਦਾ police ਰਿਮਾਂਡ ਮਿਲਿਆ?
ਇਹ ਇਹਦਾ ਟੋਟਲ ਸੱਤ ਦਿਨ ਦਾ police ਰਿਮਾਂਡ ਆ, ਕਿਉਂਕਿ ਨੌ ਮੁਕੱਦਮੇ ਨੇ, ਕਰੋੜਾਂ ਰੁਪਏ ਦੀ ਠੱਗੀ ਆ ਔਰ ਇਹ ਬੜੀ ਬਿਗ ਫਿਸ਼ ਹੈਗੀ ਆ, ਜਿਹੜੀ ਭੋਲੇ ਭਾਲੇ ਲੋਕਾਂ ਨੂੰ ਜਾਲੀ Offer letter ਦੇ ਕੇ, ਜਾਲੀ ਐਡਮਿਸ਼ਨਾਂ ਕਰਾ ਕੇ ਉੱਥੇ ਔਰ ਬਹੁਤ ਲੋਕਾਂ ਨੇ ਠੱਗੀਆਂ ਮਾਰੀਆਂ ਨੇ। ਔਰ ਜਿਹੜੇ ਬੱਚੇ ਸੀਗੇ, ਜਿਹੜੇ ਇਹ ਜਿਨ੍ਹਾਂ ਦੇ ਮਾਪਿਓ ਨੇ ਆਪਣੇ ਇੱਥੋਂ ਪੈਸੇ ਲਾ ਕੇ ਭੇਜੇ ਸੀਗੇ, ਉਹਨਾਂ ਚੋਂ ਕਾਫੀ ਬੱਚੇ ਜਿਹੜੇ ਹੈਗੇ ਆ ਉੱਥੋਂ ਡਿਪੋਰਟ ਵੀ ਹੋ ਚੁੱਕੇ ਆ ਤੇ ਉਹਨਾਂ ਨੇ ਆ ਕੇ ਇੱਥੇ ਐਪਲੀਕੇਸ਼ਨਾਂ ਦਿੱਤੀਆਂ ਸੀਗੀਆਂ। ਇਹਦੇ ਖਿਲਾਫ ਨੌ ਮੁਕੱਦਮੇ ਦਰਜ ਸੀ ਔਰ ਇਹ ਇਹਦੀ ਗ੍ਰਿਫਤਾਰੀ ਨਾਲ ਜਿਹੜਾ ਹੈਗਾ ਬਹੁਤ ਪਰਿਵਾਰਾਂ ਨੂੰ ਰਾਹਤ ਮਿਲੀ ਹੈਗੀ ਆ ਔਰ ਸੱਤ ਦਿਨ ਦਾ ਰਿਮਾਂਡ ਹਾਸਲ ਕਰਕੇ ਇਹਦੇ ਕੋਲੋਂ ਪੁੱਛਗਿੱਛ ਜਾਰੀ ਆ। ਔਰ ਜਿਹੜੇ ਪਰਿਵਾਰਾਂ ਨੂੰ ਨਾਲ ਇਹ ਧੱਕਾ ਹੋਇਆ ਹੈਗਾ ਤੇ ਇਹਨੂੰ ਪੁੱਛਗਿੱਛ ਦੌਰਾਨ ਵੀ ਕਿੱਦਾਂ ਕਿੱਦਾਂ ਤੁਸੀਂ ਕੀ ਕੀ ਪਾਇਆ, ਕਿੱਥੋਂ ਕਿੱਥੋਂ ਜਾਲੀ ਲੈਟਰ ਤਿਆਰ ਕੀਤੇ, ਜੇ ਇਹਦੇ ਵਿੱਚ ਕਿਸੇ ਹੋਰ ਦੀ ਇਨਵੋਲਵਮੈਂਟ ਹੈਗੀ ਆ, ਉਹ ਵੀ ਤਫਤੀਸ਼ ਦੇ ਦੌਰਾਨ ਜਿਹੜੇ ਹੈਗੇ ਆ ਉਹਨਾਂ ਨੂੰ ਦੋਸ਼ੀ ਬਣਾਇਆ ਜਾਊਗਾ।
ਕਿੰਨੇ ਬੱਚੇ ਸੀਗੇ ਜਿਹੜੇ ਬੱਚੇ ਇਨਵੋਲਵ ਸੀਗੇ, ਜਿਹੜੇ ਬੱਚਿਆਂ ਕੋਲ ਇਹਨੇ ਠੱਗੀ ਮਾਰੀ ਹੈ, ਉਹ ਕਿੰਨੀ ਕੁ ਰਾਸ਼ੀ ਅਪਰੋਕਸੀਮੇਟ?
ਸਾਡੇ ਕੋਲ ਤਾਂ ਅਜੇ ਨੌ ਮੁਕੱਦਮੇ ਦਰਜ ਨੇ ਜੀ, ਪਰ ਬਾਕੀ ਜੋ ਇੱਕ ਫਿਗਰ ਸੀਗੀ, ਉਹ ਫਿਗਰ ਸੀਗੀ ਸੌਆਂ ਦੇ ਵਿੱਚ।
ਜੀ।
ਤੇ ਜੇ ਹੁਣ ਇਹਦੀ ਗ੍ਰਿਫਤਾਰੀ ਤੋਂ ਬਾਅਦ ਕੋਈ ਹੋਰ ਇੱਥੇ ਆ ਕੇ ਸਾਡੇ ਕੋਲ ਪੇਸ਼ ਹੁੰਦੇ ਆ ਜਾਂ ਸੀਨੀਅਰ ਅਫਸਰਾਂ ਕੋਲ ਪੇਸ਼ ਹੁੰਦੇ ਆ ਵੀ ਸਾਡੇ ਨਾਲ ਵੀ ਠੱਗੀ ਵੱਜੀ ਸੀ, ਤੇ ਫਿਰ ਜਿੱਦਾਂ ਜਿੱਦਾਂ ਉਹ ਕੋਈ ਐਪਲੀਕੇਸ਼ਨ ਦਊਗਾ, ਉਹਦਾ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਜੀ।
ਸਰ, ਦੋ ਸਾਲ ਪਹਿਲੇ ਜੇ ਅਸੀਂ ਪਿੱਛੇ ਜਾਈਏ ਤੇ ਨਿਤਿਸ਼ ਘਈ ਨਾਮ ਦਾ ਇੱਕ ਸ਼ਖਸ ਸੀਗਾ, ਜੋ ਕਿ ਏਜੰਟ ਸੀਗਾ, ਜੋ ਲੁਧਿਆਣੇ ਤੋਂ ਉੱਥੇ ਆਇਆ ਸੀਗਾ। ਸਾਡੇ ਵੱਲੋਂ ਪੂਰੀ ਸਪੋਰਟ ਕੀਤੀ ਗਈ ਸੀ police ਪ੍ਰਸ਼ਾਸਨ ਨੂੰ ਤੇ ਪੰਜ ਸੌ ਤਰੇਹਠ ਪਾਸਪੋਰਟ ਜਿਹੜੇ ਆ ਉਸ ਟਾਈਮ ਹਾਸਿਲ ਹੋਏ ਸੀਗੇ। ਹੁਣ ਸਰ, ਉਹ ਬੰਦਾ ਪ੍ਰਸ਼ਾਸਨ ਵੱਲੋਂ ਕਾਬੂ ਵੀ ਕੀਤਾ ਗਿਆ, ਜੇਲ੍ਹ ਵੀ ਭੇਜ ਦਿੱਤਾ ਗਿਆ, ਪਰ ਜਿਹੜੇ ਡਾਕੂਮੈਂਟ ਦਿੰਦੇ ਆ, ਫੋਟੋ ਸਟੇਟ ਦਿੰਦੇ, ਜਿਹਦੇ ਕਰਕੇ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਜਲਦੀ ਮਿਲ ਜਾਂਦੀ ਹੈ। ਪਬਲਿਕ ਨੂੰ ਕਿਸ ਤਰ੍ਹਾਂ ਦੀ ਸਰ ਅਵੇਅਰਨੈਸ ਦੇਣਾ ਚਾਹੁੰਦੇ ਹੋ ਤੁਸੀਂ ਕਿ ਜੇ ਏਜੰਟ ਤੋਂ ਕੋਈ ਡਾਕੂਮੈਂਟ ਲੈਣ ਤੋਂ ਕਿਸ ਤਰ੍ਹਾਂ ਦੇ?
ਨਹੀਂ, ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜੀ ਤੁਸੀਂ ਗੱਲ ਕਹੀ ਹੈ, ਜੇ ਕਿਸੇ ਨੇ ਆਪਣੇ ਬੱਚੇ ਨੂੰ ਜਾਂ ਏਜੰਟ ਥਰੂ ਬਾਹਰ ਭੇਜਣਾ ਹੈਗਾ, ਪਹਿਲਾਂ ਤਾਂ ਇਹ ਦੇਖਣਾ ਚਾਹੀਦਾ ਹੈਗਾ ਵੀ ਵਾਕਈ ਉਹ ਜਿਹੜਾ ਏਜੰਟ ਹੈਗਾ, ਉਹ ਡੀਸੀ ਆਫਿਸ ਵੱਲੋਂ ਇਹਨਾਂ ਏਜੰਟਸ ਨੂੰ ਜਿਹੜਾ ਹੈਗਾ ਇੱਕ ਲਾਇਸੈਂਸ ਇਸ਼ੂ ਹੁੰਦਾ ਹੈਗਾ। ਔਰ ਮੇਰੀ ਇਹ ਆਪ ਜਿਹੜੀ ਇਹ ਅਪੀਲ ਹੈਗੀ ਹੈ ਵੀ ਜਿਹੜੇ ਲਾਇਸੈਂਸ ਸ਼ੁਦਾ ਏਜੰਟ ਹੈਗੇ ਆ, ਉਹਨਾਂ ਥਰੂ ਹੀ ਜਿਹੜੇ ਆ, ਜਿਹੜੇ ਜਾਇਜ਼ ਕੰਮ ਕਰਨ ਵਾਲੇ ਹੈਗੇ ਆ, ਉਹਨਾਂ ਥਰੂ ਹੀ ਆਪਣੇ ਬੱਚਿਆਂ ਨੂੰ ਇਹ ਬਾਹਰ ਭੇਜਣ।
ਕੋਈ ਲਿਸਟ ਐਸੀ ਪਬਲਿਕ ਪਬਲਿਕ ਕਰਨੀ ਚਾਹੋਗੇ ਤੁਸੀਂ, ਜਿਹੜੇ ਜਿਹੜੇ ਜੈਨੂਇਨ ਜਿਹੜੇ ਏਜੰਟ?
ਨਹੀਂ ਜੀ, ਉਹ ਲਿਸਟ ਜਿਹੜੀ ਹੈਗੀ ਆ, ਉਹ ਡੀਸੀ ਆਫਿਸ ਤੋਂ ਜਾਰੀ ਹੁੰਦੀ ਹੈਗੀ ਆ। ਠੀਕ ਨਹੀਂ ਗੱਲ? ਜੇ ਕੋਈ ਜੇ ਕੋਈ ਬੰਦਾ ਏਜੰਟ ਕੋਲ ਜਾਂਦਾ ਹੈਗਾ, ਪਹਿਲਾਂ ਉਹਦਾ ਇਹ ਫਰਜ਼ ਬਣਦਾ ਵੀ ਉਹਨੂੰ ਇਹ ਪੁੱਛੇ ਵੀ ਤੁਸੀਂ ਲਾਇਸੈਂਸ ਜਿਹੜੇ ਟਰੈਵਲ ਏਜੰਸੀ ਚਲਾ ਰਹੇ ਹੋ ਜਾਂ ਕੋਈ ਆਪਣਾ ਆਈਲੈਟ ਸੈਂਟਰ ਜਾਂ ਕੋਈ ਆਪਣਾ ਇੰਸਟੀਚਿਊਟ ਚਲਾ ਰਹੇ ਹੋ, ਵੀ ਉਹਦਾ ਸਾਨੂੰ ਤੁਸੀਂ ਲਾਇਸੈਂਸ ਨੰਬਰ ਦਿਓ ਤਾਂ ਕਿ ਅਸੀਂ ਵੈਰੀਫਿਕੇਸ਼ਨ ਕਰ ਸਕੀਏ।
ਸਰ, ਜਿਹੜੇ ਵੀ ਲਾਇਸੈਂਸ ਪ੍ਰੋਵਾਈਡ ਕਰਵਾਏ ਜਾਂਦੇ ਆ ਪ੍ਰਸ਼ਾਸਨ ਵੱਲੋਂ, ਆਈਲੈਟਸ ਦਾ ਵੱਖਰਾ ਲਾਈ- ਅਹ ਜਿਹੜਾ ਲਾਇਸੈਂਸ ਹੁੰਦਾ, ਬਾਹਰ ਭੇਜਣ ਦਾ ਵੱਖਰਾ ਹੁੰਦਾ, ਵਰਕ ਪਰਮਿਟ ਦਾ ਵੱਖਰਾ ਹੁੰਦਾ, ਮਤਲਬ ਹਰ ਇੱਕ ਚੀਜ਼ ਦਾ ਸਰ ਵੱਖਰਾ ਵੱਖਰਾ ਜਿਹੜਾ ਲਾਇਸੈਂਸ ਦਿੱਤਾ ਜਾਂਦਾ, ਕਿ ਤੁਹਾਡੇ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੋਈ ਰੂਟੀਨ ਵੀ ਚੈੱਕ ਜਿਹੜਾ ਚੈਕਿੰਗ ਕੀਤੀ ਜਾਏਗੀ ਕਿ ਜਿਨ੍ਹਾਂ ਦੇ ਲਾਇਸੈਂਸ ਹੈਗੇ ਆ ਤੇ ਜਿਨ੍ਹਾਂ ਦੇ ਨਹੀਂ ਹੈਗੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਜੇ ਸਾਨੂੰ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਵੀ ਆਊਗੀ, ਜੇ ਨਹੀਂ ਵੀ ਆਊਗੀ, ਤਾਂ ਰੈਂਡਮਲੀ ਅਸੀਂ ਇਸ ਚੀਜ਼ ਨੂੰ ਚੈੱਕ ਕਰਾਂਗੇ ਕਿ ਜਿਹੜੇ ਕੋਈ ਅਹ, ਇਹ ਇਹੋ ਜਿਹੇ ਇੰਸਟੀਚਿਊਟ ਖੁੱਲੇ ਹੈਗੇ ਆ, ਜੇ ਉਹ ਤਾਂ ਲਾਇਸੈਂਸ ਧਾਰਕ ਹੈਗੇ ਆ ਫਿਰ ਤਾਂ ਠੀਕ ਆ, ਜਿਹੜੇ ਲਾਇਸੈਂਸ ਧਾਰਕ ਨਹੀਂ ਹੈਗੇ ਫਿਰ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ।
ਆਏ ਦਿਨ ਇਨੋਸੈਂਟ ਜਿਹੜੇ ਬੱਚੇ ਨੇ ਜਾਂ ਲੋਕ ਨੇ, ਇਹਨਾਂ ਦੇ ਚੰਗੁਲ ਦਾ ਸ਼ਿਕਾਰ ਹੋ ਜਾਂਦੇ ਨੇ। ਇਹਦੇ ਵਾਸਤੇ ਤੁਸੀਂ ਕੋਈ ਐਸੀ ਕੋਈ ਆਪਰੇਸ਼ਨ ਕਰਾਉਣਾ ਚਾਹੋਗੇ, ਚੈਕਿੰਗ ਅਭਿਆਨ ਚਲਾਓਗੇ?
ਨਹੀਂ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਨਾ ਜੀ ਕਿ ਪਬਲਿਕ ਨੂੰ ਇਹ ਅਵੇਅਰਨੈਸ ਇਸ ਚੀਜ਼ ਦੀ ਹੋਣੀ ਚਾਹੀਦੀ ਆ ਕਿ ਜਿਸ ਵੀ ਏਜੰਟ ਕੋਲ ਜਾਣ, ਪਹਿਲਾਂ ਉਹਦਾ ਲਾਇਸੈਂਸ ਨੰਬਰ ਚੈੱਕ ਕਰਨ ਕਿ ਵਾਕਈ ਇਹ ਲਾਇਸੈਂਸ ਧਾਰਕ ਹੈਗਾ। ਜੇ ਲਾਇਸੈਂਸ ਧਾਰਕ ਨਹੀਂ ਹੈਗਾ, ਉਹਦੇ ਕੋਲ ਆਪਣੇ ਬੱਚੇ ਦੀ ਜਾਂ ਕਿਸੇ ਹੋਰ ਕਿਸਮ ਦੀ ਕੋਈ ਫਾਈਲ ਲਾਉਣ ਦੀ ਲੋੜ ਹੀ ਨਹੀਂ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਕੋਈ ਸਾਹਮਣੇ ਆਇਆ? ਇਸ ਤੋਂ ਇਲਾਵਾ ਕੌਣ ਕੌਣ ਨਾਲ ਏਜੰਟਾਂ ਨਾਲ ਜੁੜੀ ਹੋਈ ਹੈ?
ਨਹੀਂ, ਇਹਨੂੰ ਇਹਨੂੰ ਅਜੇ ਕੱਲ ਪੇਸ਼ ਕਰਕੇ ਅਸੀਂ ਸੱਤ ਦਿਨ ਦਾ ਰਿਮਾਂਡ ਲਿਆ ਜੀ। ਸੱਤ ਦਿਨ ਦੇ ਰਿਮਾਂਡ ਦੇ ਵਿੱਚ ਇਹਨਾਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਔਰ ਇਹਦੇ ਵਿੱਚ ਜਿਹੜੇ ਬੱਚੇ ਆ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਾਇਆ, ਉਹਨਾਂ ਨੂੰ ਵੀ ਦੁਬਾਰਾ ਤਫਤੀਸ਼ ਦੇ ਵਿੱਚ ਸ਼ਾਮਲ ਤਫਤੀਸ਼ ਕਰਕੇ ਔਰ ਦੁਬਾਰਾ ਉਹਨਾਂ ਨਾਲ ਕਿੰਨੇ ਪੈਸੇ ਦੀ ਠੱਗੀ ਵੱਜੀ ਆ, ਉਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਤਫਤੀਸ਼ ਨਾਲ ਕੀਤੀਆਂ ਜਾਣਗੀਆਂ।
ਅਗਲੇ ਤੁਸੀਂ ਕਹਿੰਦੇ ਡਿਪੋਰਟ ਹੋ ਕੇ ਬੱਚੇ ਆਏ, ਉਹ ਤੋਂ ਬਾਅਦ ਉਹਨਾਂ ਪਰਿਵਾਰਕ ਮੈਂਬਰਾਂ ਜਾਂ ਬੱਚਿਆਂ ਨੂੰ ਤੁਸੀਂ ਮਿਲੇ?
ਨਹੀਂ, ਅਜੇ ਤੱਕ ਤਾਂ ਨਹੀਂ ਮਿਲੇ। ਅਜੇ ਤਾਂ ਇਹਦੀ ਗ੍ਰਿਫਤਾਰੀ ਪਾ ਕੇ ਇਹਨੂੰ ਪੇਸ਼ ਕਰਕੇ ਰਿਮਾਂਡ ਲਿਆ, ਪਰ ਇਹ ਤਫਤੀਸ਼ ਦਾ ਇੱਕ ਹਿੱਸਾ ਹੈਗਾ ਜਿਹਨੂੰ ਅਸੀਂ ਬੁਲਾ ਕੇ ਉਹਨਾਂ ਨੂੰ, ਮੁਦਈਆਂ ਨੂੰ ਵੀ ਬੁਲਾ ਕੇ ਉਹਨਾਂ ਦੀ ਤਸੱਲੀ ਕਰਾਵਾਂਗੇ।
ਇਹ ਵਿਸ਼ਾ ਸਰ ਕਿਸ ਤਰ੍ਹਾਂ ਟਰੈਪ ਕਿੱਦਾਂ ਲੈਂਦਾ ਸੀ, ਭੋਲੇ ਭਾਲੇ ਲੋਕਾਂ ਨੂੰ ਕਿਸ ਤਰ੍ਹਾਂ ਫਸਾਉਂਦਾ ਸੀ?
ਦੇਖੋ ਜੀ, ਇਹਨੇ ਆਪਣਾ ਇੱਕ ਆਫਿਸ ਖੋਲ੍ਹ ਰੱਖਿਆ ਸੀਗਾ ਇੱਥੇ। ਉਸ ਆਫਿਸ ਜ਼ਰੀਏ ਜਿਹੜਾ ਹੈਗਾ ਜਾਲੀ Offer Letter ਤਿਆਰ ਕਰਕੇ ਬਾਹਰਲੇ ਕਾਲਜਸ ਦੇ ਤੇ ਬੱਚਿਆਂ ਨੂੰ ਉੱਥੇ ਭੇਜਦਾ ਸੀ ਤੇ ਉੱਥੇ ਜਿਵੇਂ ਕਿਸੇ ਕਾਲਜ ਦਾ ਭੇਜਿਆ ਔਰ ਉਹਨੂੰ ਕਰਕੇ ਤੇ ਉੱਥੇ ਦੁਬਾਰਾ ਐਡਮਿਸ਼ਨ ਕਿਸੇ ਹੋਰ ਕਾਲਜ ਦਵਾ ਦੇਣੀ। ਜਦੋਂ ਬੱਚਾ ਉੱਥੇ ਪਹੁੰਚ ਗਿਆ, ਵੀਜ਼ਾ ਲੱਗ ਗਿਆ, ਉਹ ਜਦੋਂ ਉਹਦੇ Offer Letter ਦੇ ਉੱਤੇ ਉਹ ਕਹਿੰਦੇ ਸੀ ਵੀ Offer Letter ਬਾਅਦ ਚ ਵੈਰੀਫਾਈ ਹੁੰਦਾ, Offer Letter ਪਹਿਲਾਂ ਵੈਰੀਫਾਈ ਨਹੀਂ ਹੁੰਦਾ। ਜਦੋਂ Offer Letter ਵੈਰੀਫਾਈ ਹੋਏ, ਉਹ Offer Letter ਜਾਲੀ ਪਾਏ ਗਏ, ਉਹਨਾਂ ਬੱਚੇ ਡਿਪੋਰਟ ਕਰਤੇ।
Okay, thank you.
ਠੀਕ ਹੈ ਜੀ।
Thank you ਜੀ।